ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, Sikhi Junction ਚੈਨਲ 'ਤੇ ਤੁਹਾਡਾ ਸਵਾਗਤ ਹੈ। ਜਿੱਦਾਂ ਮੈਂ ਤੁਹਾਡੇ ਕੋਲੋਂ ਪਿਛਲੀ ਵੀਡੀਓ 'ਚ ਪੁੱਛਿਆ ਕਿ ਅੰਮ੍ਰਿਤਸਰ ਸ਼ਹਿਰ ਦਾ ਪਹਿਲਾ ਨਾਮ ਕੀ ਹੈ, ਚਲੋ ਤੁਹਾਨੂੰ ਮੈਂ ਦੱਸਦਾ ਹਾਂ। ਅੰਮ੍ਰਿਤਸਰ ਦਾ ਪਹਿਲਾ ਨਾਮ ਗੁਰੂ ਕਾ ਚੱਕ ਏ। ਜਦੋਂ ਗੁਰੂ ਰਾਮਦਾਸ ਜੀ ਸੰਨ ਪੰਦਰਾਂ ਸੌ ਚੁਹੱਤਰ ਤੋਂ ਪੰਦਰਾਂ ਸੌ ਸਤੱਤਰ ਦੇ ਲਗਭਗ ਇਸ ਜਗ੍ਹਾ ਨੂੰ ਵਸਾਇਆ ਤਾਂ ਉਹਨਾਂ ਨੂੰ ਗੁਰੂ ਕਾ ਚੱਕ ਕਿਹਾ ਜਾਂਦਾ ਸੀ। ਬਾਅਦ ਵਿੱਚ ਇਸ ਨੂੰ ਰਾਮਦਾਸਪੁਰ ਕਿਹਾ ਨਾ ਸ਼ੁਰੂ ਕੀਤਾ ਗਿਆ, ਕਿਉਂਕਿ ਗੁਰੂ ਰਾਮਦਾਸ ਜੀ ਨੇ ਇਸ ਨਗਰੀ ਨੂੰ ਵਸਾਇਆ ਸੀ। ਇਸ ਥਾਂ ਤੇ ਇੱਕ ਸਰੋਵਰ ਸੀ। ਸਰੋਵਰ ਦਾ ਪਾਣੀ ਨੂੰ ਅੰਮ੍ਰਿਤ ਦੇ ਸਰ ਕਿਹਾ ਗਿਆ ਸੀ। ਸੰਗਤ ਜੀ, ਇਸ ਕਰਕੇ ਹੌਲੀ-ਹੌਲੀ ਇਸ ਨਗਰੀ ਦਾ ਨਾਮ ਅੰਮ੍ਰਿਤਸਰ ਹੋ ਗਿਆ। ਗੁਰੂ ਕਾ ਚੱਕ ਪਹਿਲਾ ਨਾਮ, ਰਮਦਾਸਪੁਰ ਦੂਸਰਾ ਨਾਮ ਤੇ ਤੀਸਰਾ ਨਾਮ ਜੋ ਅੱਜ ਹੈ ਅੰਮ੍ਰਿਤਸਰ। ਠੀਕ ਹੈ ਸੰਗਤ ਜੀ। ਸੰਗਤ ਜੀ, ਹੁਣ ਤੁਹਾਨੂੰ ਮੈਂ ਦੱਸਦਾ ਹਾਂ, ਜਿਹਨੂੰ ਬੱਚੇ ਅੱਜ ਕੱਲ੍ਹ ਸਤਿ ਸ੍ਰੀ ਅਕਾਲ ਕਹਿੰਦੇ ਨੇ, ਦਰਅਸਲ ਉਹ ਸਤਿ ਸ਼੍ਰੀ ਅਕਾਲ ਹੈ। ਇਸ ਦਾ ਅਰਥ ਸੱਤ, ਸੱਤ ਯਾਨੀ ਸੱਚ, ਜੋ ਹਮੇਸ਼ਾ ਰਹਿੰਦਾ ਹੈ, ਜੋ ਕਦੇ ਬਦਲਦਾ ਨਹੀਂ, ਅਕਾਲ ਪੁਰਖ। ਸ਼੍ਰੀ ਅਦਬ, ਮਾਨ ਸਨਮਾਨ ਦੇਣ ਲਈ। ਅਕਾਲ ਜੋ ਕਾਲ ਹੈ, ਯਾਨੀ ਸਮੇਂ ਤੇ ਪਰੇ ਹੈ, ਜੋ ਜਨਮ ਮਰਨ ਦੇ ਚੱਕਰ ਤੋਂ ਉੱਪਰ ਹੈ, ਹਮੇਸ਼ਾ ਰਹਿਣ ਵਾਲਾ। ਜਦੋਂ ਦੋ ਸਿੰਘ ਆਪਸ ਵਿੱਚ ਮਿਲਦੇ ਨੇ, ਉਸ ਸਮੇਂ ਸਤਿ ਸ਼੍ਰੀ ਅਕਾਲ ਬੋਲਿਆ ਜਾਂਦਾ ਹੈ। ਸਿੱਖ ਸ਼ਹੀਦੀ ਇਤਿਹਾਸ ਵਿੱਚ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਫੌਜ ਤੇ ਸੰਗਤ ਦਾ ਹੌਸਲਾ ਵਧਾਉਣ ਲਈ ਬੋਲਿਆ ਜਾਂਦਾ ਸੀ। ਅੱਜ ਵੀ ਗੁਰੂ ਘਰਾਂ ਵਿੱਚ, ਸਿੱਖੀ ਸਮਾਗਮਾਂ ਵਿੱਚ ਇਹੀ ਜੈਕਾਰਾ ਬੋਲਿਆ ਜਾਂਦਾ ਹੈ। ਸੰਗਤ ਜੀ, ਇਹ ਜੈਕਾਰਾ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਫੌਜਾਂ ਦੇ ਸਮੇਂ ਬੋਲਿਆ ਜਾਂਦਾ ਸੀ। ਸੰਗਤ ਜੀ, ਸਤਿ ਸ਼੍ਰੀ ਅਕਾਲ ਸਿੱਖਾਂ ਲਈ ਇਕੱਲੀ ਸਲਾਮ ਨਹੀਂ, ਬਲਕਿ ਸਿੱਖ ਕੌਮ ਦਾ ਜੈਕਾਰਾ ਵੀ ਹੈ। ਠੀਕ ਹੈ ਸੰਗਤ ਜੀ, ਹੁਣ ਮੈਂ ਤੁਹਾਨੂੰ ਦੱਸਦਾ ਹਾਂ ਹਰਿਮੰਦਰ ਸਾਹਿਬ ਬਾਰੇ। ਹਰਿਮੰਦਰ ਸਾਹਿਬ ਦਾ ਨਿਰਮਾਣ ਸੰਨ ਪੰਦਰਾਂ ਸੌ ਇਕਿਆਸੀ ਤੋਂ ਸੋਲਾਂ ਸੌ ਚਾਰ ਈਸਵੀ ਤੱਕ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਰਵਾਇਆ। ਪੰਦਰਾਂ ਸੌ ਇਕਿਆਸੀ ਤੋਂ ਕੰਸਟਰਕਸ਼ਨ ਸ਼ੁਰੂ ਹੋ ਗਿਆ। ਇਸ ਦੀ ਨੀਂਹ ਪੰਦਰਾਂ ਸੌ ਅੱਸੀ ਵਿੱਚ ਰੱਖੀ ਸੀ। ਇਸ ਦੀ ਇੱਕ ਖਾਸ ਗੱਲ ਹੈ ਸੰਗਤ ਜੀ, ਇਸ ਜਗ੍ਹਾ ਦੇ ਚਾਰ ਦਰਵਾਜ਼ੇ ਰੱਖੇ, ਜੋ ਦੁਨੀਆ ਭਰ ਦੇ ਲੋਕਾਂ ਲਈ ਖੁੱਲ੍ਹੇ ਅਤੇ ਬਰਾਬਰੀ ਦਾ ਪ੍ਰਤੀਕ ਹਨ। ਹਰਿਮੰਦਰ ਸਾਹਿਬ ਦੀ ਸ਼ੁਰੂਆਤ ਗੁਰੂ ਰਾਮਦਾਸ ਜੀ ਨੇ ਕੀਤੀ ਤੇ ਇਸ ਨੂੰ ਪੂਰਾ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕੀਤਾ। ਸੰਨ ਸੋਲਾਂ ਸੌ ਚਾਰ ਵਿੱਚ ਹਰਿਮੰਦਰ ਸਾਹਿਬ 'ਚ ਆਦਿ ਗ੍ਰੰਥ ਦਾ ਪ੍ਰਕਾਸ਼ ਕੀਤਾ ਗਿਆ। ਠੀਕ ਹੈ ਸੰਗਤ ਜੀ। ਸੰਗਤ ਜੀ, ਹੁਣ ਮੈਂ ਤੁਹਾਡੇ ਕੋਲੋਂ ਪੁੱਛਦਾ ਹਾਂ, ਠੀਕ ਹੈ ਸੰਗਤ ਜੀ, ਕਿ ਸਿੱਖ ਕੌਮ ਨੂੰ ਸਿੰਘ ਤੇ ਕੌਰ ਨਾਮ ਹੀ ਕਿਉਂ ਦਿੱਤਾ ਗਿਆ ਅਤੇ ਇਸ ਦੇ ਪਿੱਛੇ ਦਾ ਅਰਥ ਕੀ ਹੈ? ਤੁਸੀਂ ਮੈਨੂੰ ਆਪਣੇ ਆਪਣੇ ਜਵਾਬ ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਠੀਕ ਹੈ ਸੰਗਤ ਜੀ, ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ। ਠੀਕ ਹੈ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।